ਪੁਤਲਾ ਫੂਕਿਆ ਜਾ ਰਿਹਾ, ਕੀ ਕਾਰਨ ਹੈ?
ਅੱਜ ਜਿਹੜਾ ਅਖਿਲ ਭਾਰਤੀ ਸਫਾਈ ਮਜ਼ਦੂਰ ਮਹਾਸੰਘ ਵੱਲੋਂ ਰਾਜਾ ਵੜਿੰਗ ਦਾ ਜਿਹੜਾ ਪੁਤਲਾ ਫੂਕਿਆ ਗਿਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਉਹਨੇ ਸਰਦਾਰ ਬੂਟਾ ਸਿੰਘ ਦੇ ਖਿਲਾਫ ਜਿਹੜੀ ਆ ਅਪਸ਼ਬਦ ਜਿਹੜੇ ਬੋਲੇ ਆ ਕਿ ਉਹ ਇੱਕ ਬਾਲਮੀਕ ਸਮਾਜ ਦੇ ਵਿੱਚੋਂ ਹੀ, ਇੱਕ ਮਜ਼੍ਹਬੀ ਸਿੱਖ ਸੀ, ਪੱਠੇ ਪਾਉਂਦਾ ਹੁੰਦਾ ਸੀ, ਕਾਲਾ ਰੰਗ ਸੀ। ਉਹਨੂੰ ਦੇਖੋ, ਇੱਕ ਪੰਜਾਬ ਕਾਂਗਰਸ ਨੇ ਉਹਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਵੀ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ, ਇੱਕ ਸੀਐਮ ਦਾ ਦਾਅਵੇਦਾਰ ਆ। ਔਰ ਇੱਕ ਬੜੀ ਸ਼ਰਮ ਦੀ ਗੱਲ ਆ ਕਿ ਇੱਕ ਐਡੀ ਵੱਡੀ ਪੋਸਟ ਤੇ ਬੰਦਾ ਹੋਵੇ ਔਰ ਇੰਨੀ ਮਾੜੇ ਉਹਦੇ ਸ਼ਬਦ ਹੋਣ ਕਿ ਬਾਲਮੀਕ ਸਮਾਜ ਉਹਦੀ ਨਜ਼ਰਾਂ 'ਚ ਕੋਈ ਇੱਜ਼ਤ ਨਹੀਂ ਹੈਗੀ। ਕਿਉਂਕਿ ਜਿਹੜੀ ਕਾਂਗਰਸ ਪਾਰਟੀ ਕਹਿੰਦੀ ਆ ਵੀ ਜਿਹੜਾ ਬਾਲਮੀਕ ਸਮਾਜ ਆ, ਇਹ ਸਾਡੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਪਰ ਉਹਨੂੰ ਇੰਨੀ ਸ਼ਰਮ ਨਹੀਂ ਕਿ ਮੈਂ ਬਾਲਮੀਕ ਸਮਾਜ ਦੇ ਪ੍ਰਤੀ ਬੋਲਣ ਲੱਗਾ। ਸਾਨੂੰ ਅੱਜ punjab ਵੱਲੋਂ ਹੁਕਮ ਹੋਇਆ ਵੀ ਇਹਦਾ ਪੁਤਲਾ ਸਾੜਿਆ ਜਾਏ। ਅੱਜ ਦਾ ਹੀ ਪੁਤਲਾ ਸਾੜਿਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਮੰਗ ਪੱਤਰ ਦੇ ਚੁੱਕੇ ਹਾਂ। ਮੈਂ ਬੇਨਤੀ ਕਰਨਾ ਪੁਲਿਸ ਪ੍ਰਸ਼ਾਸਨ ਅੱਗੇ ਵੀ ਜਿਹੜਾ ਮੰਗ ਪੱਤਰ ਦਿੱਤਾ ਵਾ, ਇਹ ਬਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਵੇ, ਤਾਂ ਜੋ ਆਪਾਂ ਨਹੀਂ ਚਾਹੁੰਦੇ ਵੀ ਇਹ ਸ਼ਹਿਰ, ਸਮਾਜ ਔਰ punjab ਸਾਡਾ ਵਾ। ਇਸ ਕਰਕੇ ਆਪਾਂ ਕਿਸੇ ਵੀ ਤਰ੍ਹਾਂ ਦਾ ਟਕਰਾਅਬਾਜ਼ੀ ਪੁਲਿਸ ਪ੍ਰਸ਼ਾਸਨ ਨਾਲ ਕਿਸੇ ਵੀ ਹੋਰ ਤਰ੍ਹਾਂ ਨਾਲ ਨਹੀਂ ਚਾਹੁੰਦੇ। ਜਿਹੜੀ ਇਹ ਐਸਸੀ ਐਸਟੀ ਦੀ ਬਣਦੀ ਕਾਨੂੰਨੀ ਕਾਰਵਾਈ, ਕਿਉਂਕਿ ਉਹਨੇ ਬਾਲਮੀਕ ਸਮਾਜ ਦੇ ਪ੍ਰਤੀ ਇਹਦੀ ਟਿੱਪਣੀ ਕੀਤੀ ਆ, ਉਹ ਤੇ ਜਿਹੜੀ ਬਣਦੀ ਉਹਦੀ ਕਾਨੂੰਨੀ ਕਾਰਵਾਈ ਐਸਸੀ ਐਸਟੀ ਵੱਲੋਂ ਬਣਦੀ ਉਹ ਹੋਣੀ ਚਾਹੀਦੀ ਆ। ਮੈਂ ਫਿਰ ਪਠਾਨਕੋਟ ਦੇ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਬਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਏ, ਜੋ ਰਾਜਾ ਵੜਿੰਗ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਆ।
ਪਰਚਾ ਤਾਂ ਦਰਜ ਹੋ ਚੁੱਕਿਆ ਐਸਸੀ ਐਸਟੀ ਤਹਿਤ, ਉੱਥੇ ਕਾਂਗਰਸ ਪਾਰਟੀ ਨੂੰ ਇਸ ਹੁਣ ਮੁੱਦੇ ਤੋਂ ਬਾਅਦ ਕਿਵੇਂ ਦੇਖਦੇ ਹੋ? ਕਾਂਗਰਸ ਪਾਰਟੀ ਜਿਹੜੀ ਉਹ ਸਮਾਜ ਦੇ ਨਾਲ ਕਿਵੇਂ ਹੈ?
ਮੈਂ ਤੇ ਦੇਖੋ, ਕਾਂਗਰਸ ਪਾਰਟੀ, ਆਪਾਂ ਕਿਸੇ ਵੀ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਜਦੋਂ ਵੀ ਕੋਈ ਲੀਡਰ ਬੋਲਦਾ, ਉਹਨੂੰ ਇੰਨਾ ਨਹੀਂ ਪਤਾ ਮੈਂ ਕੀ ਬੋਲਣ ਡਿਆ ਨਾ। ਇਸ ਕਰਕੇ ਮੈਂ ਕਾਂਗਰਸ ਪਾਰਟੀ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ, ਹਾਈ ਕਮਾਂਡ ਅੱਗੇ, ਕਿ ਇਹੋ ਜਿਹੇ ਬੰਦੇ ਕੋਲੋਂ ਫੌਰੀ ਤੌਰ ਤੇ ਰਿਜ਼ਾਈਨ ਲੈ ਕੇ ਕੋਈ ਹੋਰ ਪ੍ਰਧਾਨ, ਸੂਝਵਾਨ ਪ੍ਰਧਾਨ ਬਣਾਉਣਾ ਚਾਹੀਦਾ, ਜਿਹੜਾ ਬੋਲਣ ਲੱਗੇ ਸੋਚੇ ਵੀ ਮੈਂ ਤਾਂ punjab ਦਾ ਪ੍ਰਧਾਨ, ਮੈਂ ਕੀ ਬੋਲਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਭਾਜੀ, ਅੱਜ ਪ੍ਰਦਰਸ਼ਨ ਕੀਤਾ ਗਿਆ, ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ।
ਮੈਂ ਜੀ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦਾ ਜਨਰਲ ਸੈਕਟਰੀ ਰਜੇਸ਼ ਕੁਮਾਰ। ਮੈਂ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਜਿਮਨੀ ਚੋਣ ਜਿਹੜੇ ਤਰਨ ਤਾਰਨ ਹੋ ਰਹੇ ਆ, ਉਹਦੇ ਵਿੱਚ punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾਂ ਨੇ ਜੋ ਵੀ ਜਾਤੀਵਾਦਕ ਸ਼ਬਦ ਕਹੇ ਹਨ, ਤੇ ਬਹੁਤ ਹੀ ਨਿੰਦਾਜਨਕ ਹਨ। ਤੇ ਮੈਂ ਕੜੇ ਸ਼ਬਦਾਂ ਨਾਲ ਇਹਨਾਂ ਦਾ ਵਿਰੋਧ ਕਰਨਾ ਹਾਂ ਤੇ ਇਹਨਾਂ ਦੇ ਹਾਈ ਕਮਾਨ ਅੱਗੇ, ਰਾਹੁਲ ਗਾਂਧੀ ਹੋਣਾਂ ਅੱਗੇ ਬੇਨਤੀ ਕਰਨਾ ਹਾਂ ਵੀ ਇਹਨਾਂ ਤੋਂ punjab ਦੀ ਪ੍ਰਧਾਨਗੀ ਲਈ ਜਾਏ, ਤਾਂ ਕਿ ਕੋਈ ਸੂਝਵਾਨ ਵਿਅਕਤੀ ਨੂੰ punjab ਦੀ ਪ੍ਰਧਾਨਗੀ ਦਿੱਤੀ ਜਾਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਨੁਕਸਾਨ ਨਾ ਹੋਵੇ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਜੋ ਰਾਜਾ ਵੜਿੰਗ ਕਾਂਗਰਸ ਪ੍ਰਦੇਸ਼ ਦਾ punjab ਪ੍ਰਧਾਨ ਆ, ਉਹਨੇ ਸਾਡੇ ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਦੇ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਦੇ ਉੱਤੇ ਇੱਕ ਟਿੱਪਣੀ ਕੀਤੀ ਆ, ਬੜੀ ਮਾੜੀ ਟਿੱਪਣੀ ਕੀਤੀ ਆ। ਕਿਸੇ ਵੀ ਲੀਡਰ ਨੂੰ ਹੱਕ ਨਹੀਂ ਹੈਗਾ ਕਿ ਵਾਲਮੀਕੀ ਸਮਾਜ ਦੇ ਲੀਡਰ ਦੇ ਉੱਤੇ ਕੋਈ ਵੀ ਟਿੱਪਣੀ ਕਰਨਾ। ਮੈਂ ਐਸਸੀ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਰਾਹੁਲ ਗਾਂਧੀ ਜੀ ਦੇ ਅੱਗੇ ਬੇਨਤੀ ਕਰਾਂਗਾ ਕਿ ਇਹਨੂੰ ਉਹਦੇ ਅਹੁਦੇ ਦੇ ਉੱਤੋਂ ਬਰਖਾਸਤ ਕੀਤਾ ਜਾਵੇ ਔਰ ਕਿਸੇ ਸੂਝਵਾਨ ਲੀਡਰ ਨੂੰ ਅਹੁਦਾ ਦਿੱਤਾ ਜਾਵੇ, ਪੜ੍ਹੇ ਲਿਖੇ ਲੀਡਰ ਨੂੰ ਅਹੁਦਾ ਦਿੱਤਾ ਜਾਵੇ। ਮੈਨੂੰ ਤਾਂ ਲੱਗਦਾ ਨਹੀਂ ਕਿ ਪੜ੍ਹਿਆ ਲਿਖਿਆ ਹੈਗਾ ਤੇ ਅਨਪੜ੍ਹ ਲੀਡਰ ਹੈਗਾ, ਜਿਹਨੇ ਦੇਖਦਾ ਨਹੀਂ, ਸੋਚਦਾ ਨਹੀਂ, ਕੋਈ ਵੀ ਟਿੱਪਣੀ ਕਰ ਦਿੰਦਾ ਕਿਸੇ ਦੇ ਵੀ। ਔਰ ਵਾਲਮੀਕੀ ਸਮਾਜ ਤੇ ਟਿੱਪਣੀ ਕੀਤੀ ਆ, ਇਹ ਟਿੱਪਣੀ ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜੋ ਵੀ ਅੱਗੇ ਹੁਕਮ ਹੋਏਗਾ punjab ਦੀ ਸੂਬਾ ਕਮੇਟੀ ਦਾ, ਮਹਾਸੰਘ ਦਾ, ਉਹ ਹੁਕਮ ਦੇ ਰਾਹੀਂ ਇਹ ਪਠਾਨਕੋਟ ਦੇ ਵਿੱਚ ਵੀ ਅੱਗੇ ਪ੍ਰਦਰਸ਼ਨ ਚੱਲੇਗਾ ਅਗਰ ਕਾਰਵਾਈ ਨਾ ਕੀਤੀ ਗਈ ਤੇ। ਜੈ ਵਾਲਮੀਕੀ, ਜੈ।